ਮਾਮਲਾ ਬਟਾਲਾ ਦੇ ਨਿੱਜੀ ਹਸਪਤਾਲ ਸ਼੍ਰੀ ਬਾਬਾ ਲਾਲ ਹਸਪਤਾਲ ਦਾ ਹੈ, ਜਿੱਥੇ ਅਚਾਨਕ ਏਸੀ ਵਿੱਚ ਸ਼ਾਰਟ ਸਰਕਟ ਹੋਣ ਕਾਰਨ ਅੱਗ ਲੱਗ ਗਈ ਅਤੇ ਹਸਪਤਾਲ ਦੇ ਅੰਦਰ ਧੂੰਆਂ ਧੂੰਆਂ ਹੀ ਫੈਲ ਗਿਆ। ਇਸ ਮੌਕੇ ਹਸਪਤਾਲ ਵਿੱਚ ਆਪਣੇ ਜੀਵਨ ਰੱਖਿਆ ਲਈ ਇਲਾਜ ਲਈ ਦਾਖਲ ਹੋਏ ਮਰੀਜ਼ਾਂ ਵਿੱਚ ਆਪਣੇ ਜੀਵਨ ਨੂੰ ਬਚਾਉਣ ਲਈ ਅਫੜਾ ਤਫੜੀ ਮਚ ਗਈ। ਕੁਝ ਮਰੀਜ਼ ਤਾਂ ਗਲੂਕੋਜ਼ ਲੱਗੇ ਵਿੱਚ ਹੀ ਬਾਹਰ ਭੱਜਦੇ ਨਜ਼ਰ ਆਏ। ਇਤਲਾਹ ਮਿਲਦੇ ਹੀ ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਦੀ ਟੀਮ ਨੇ ਇੱਕ ਘੰਟੇ ਵਿੱਚ ਅੱਗ ਉੱਤੇ ਕਾਬੂ ਪਾਇਆ ਗਿਆ, ਲੇਕਿਨ ਇਸ ਅੱਗ ਕਾਰਨ ਹਸਪਤਾਲ ਦੇ ਅੰਦਰ ਧੂੰਏ ਦਾ ਗੁਬਾਰ ਫੈਲ ਗਿਆ। ਇਸ ਦੌਰਾਨ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਲੇਕਿਨ ਅਗਰ ਇਹ ਅੱਗ ਜ਼ਿਆਦਾ ਫੈਲ ਜਾਂਦੀ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ, ਕਿਉਂਕਿ ਆਸ-ਪਾਸ ਰਿਹਾਇਸ਼ੀ ਅਤੇ ਤੰਗ ਇਲਾਕਾ ਸੀ। ਬਟਾਲਾ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮੈਂ ਨੀਰਜ ਸ਼ਰਮਾ, ਸਬ ਫਾਇਰ ਅਫਸਰ, ਨਗਰ ਨਿਗਮ ਬਟਾਲਾ ਤੋਂ। ਘਟਨਾ ਜੀ, ਇਹਨਾਂ ਦਾ ਏਸੀ ਨੂੰ ਅੱਗ ਲੱਗੀ ਆ ਤੇ ਸਤਾਰਾਂ ਨੰਬਰ ਕਮਰਾ ਸੀਗਾ ਤੇ ਤੁਰੰਤ ਮੌਕੇ ਤੇ ਪਹੁੰਚੇ ਆ ਫਾਇਰ ਬ੍ਰਿਗੇਡ ਲੈ ਕੇ। ਜਿਹੜੇ ਮਰੀਜ਼ ਸੀਗੇ ਇਹਨਾਂ ਦੇ ਕੋਲ ਐਡਮਿਟ, ਉਹਨਾਂ ਨੂੰ ਇਵੈਕੂਏਟ ਕੀਤਾ ਗਿਆ ਪਹਿਲੇ ਤੇ ਤੁਰੰਤ ਅੱਗ ਤੇ ਕਾਬੂ ਪਾਇਆ ਗਿਆ। ਮੁਸ਼ੱਕਤ ਸਰ ਜ਼ਿਆਦਾ ਤੇ ਸਮੋਕ ਸੀਗੀ, ਅੱਗ ਤੇ ਪਿੱਛੇ ਖਾਲੀ ਏਸੀ ਨੂੰ ਸੀਗੀ, ਉਹ ਤੇ ਘੱਟ ਹੀ ਸੀਗੀ, ਲੇਕਿਨ ਸਮੋਕ ਜ਼ਿਆਦਾ ਹੋਣ ਕਰਕੇ ਥੋੜ੍ਹਾ ਜਿਹੀ ਦਿੱਕਤ ਆਈ ਆ। ਇਵੈਕੂਏਸ਼ਨ ਨਹੀਂ ਹੋ ਪਾਈ ਪੂਰੀ ਤਰ੍ਹਾਂ, ਮਤਲਬ ਵੀ ਵੈਂਟੀਲੇਸ਼ਨ। ਨੁਕਸਾਨ ਇਹਨਾਂ ਦਾ ਇੱਕੋ ਕਮਰੇ 'ਚ ਹੀ ਏਸੀ ਤੇ ਨਾਲ ਇੱਕ ਸੈਟੀ ਵਗੈਰਾ ਜਾਂ ਬੈੱਡ ਸੜਿਆ ਬਸ। ਹਾਂਜੀ, ਬਾਕੀ ਕੰਟਰੋਲ ਕਰ ਲਿਆ ਸਰ। ਜ਼ਿਆਦਾ ਤੋਂ ਜ਼ਿਆਦਾ ਦਸ ਮਿੰਟ ਵੀ ਨਹੀਂ ਲੱਗੇ ਸਾਨੂੰ ਕਾਰਵਾਈ ਨੂੰ ਅੰਜਾਮ ਦਿੰਦੇ ਆ। ਦਸ ਮਿੰਟ ਦੇ ਵਿੱਚ ਵਿੱਚ ਅਸੀਂ ਇਹਨੂੰ ਕਵਰ ਕਰ ਲਿਆ।
ਮੈਂ ਦਿਨੇਸ਼ ਕੋਹਲੀ, ਮੈਨੇਜਮੈਂਟ ਦਾ ਮੈਂਬਰ ਇੱਥੋਂ ਬਾਬਾ ਲਾਲ ਜੀ। ਏਸੀ ਨੇ ਅੱਗ ਪਕੜ ਲਈ, ਉਹ ਬਿਜਲੀ ਦੀ ਫਲੈਕਚੁਏਸ਼ਨ ਕੋਈ ਜ਼ਿਆਦਾ ਸੀ। ਪਹਿਲਾਂ ਲਾਈਟ ਸਵੇਰੇ ਆਈ ਨਹੀਂ, ਮੁੜ ਕੇ ਫਲੈਕਚੁਏਸ਼ਨ ਹੁੰਦੀ ਰਹੀ ਕਾਫੀ, ਉਹਦੇ ਕਰਕੇ ਏਸੀ ਨੇ ਕਿਤੇ ਅੱਗ ਪਕੜ ਲਈ ਹੈ। ਉਹ ਕਮਰੇ 'ਚ ਕੋਈ ਪੇਸ਼ੈਂਟ ਨਹੀਂ ਸੀ ਹੈਗਾ ਤੇ ਉਹ ਕਮਰੇ ਦੇ ਵਿੱਚ ਹੀ ਰਹੀ ਅੱਗ ਜਿਹੜੀ ਰਹੀ ਹੈ, ਉਹਦੇ ਕਰਕੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਬਾਬਾ ਲਾਲ ਜੀ ਦੀ ਪੂਰੀ ਕਿਰਪਾ ਰਹੀ ਹੈ ਤੇ ਪੂਰਾ ਬਚਾ ਰਿਹਾ। ਬਾਕੀ ਸਾਡੇ ਕੋਲ ਸਾਰੀ ਇੱਥੇ ਹਰ ਤਰ੍ਹਾਂ ਦੀ ਫਾਇਰ ਬ੍ਰਿਗੇਡ ਦੀ ਸੁਵਿਧਾ ਸਾਰੀ ਉਪਲਬਧ ਹੈਗੀ ਸੀ। ਮੁੱਖ ਕਾਰਨ ਹੁਣ ਤੇ ਕਮਰਾ ਬੰਦ ਸੀ, ਕਮਰੇ 'ਚ ਕੋਈ ਪੇਸ਼ੈਂਟ ਹੈ ਨਹੀਂ ਸੀ। ਹੁਣ ਏਸੀ ਨੇ ਬਿਜਲੀ ਦੀ ਫਲੈਕਚੁਏਸ਼ਨ ਕਰਕੇ ਅੱਗ ਕੋਈ ਸਪਾਰਕਿੰਗ ਵਗੈਰਾ ਹੋਈ ਹੈ, ਉਹਦੇ ਨਾਲ ਅੱਗ ਹੋ ਗਈ। ਲੱਗ ਅੰਦਰ ਪੇਸ਼ੈਂਟ ਤੇ ਕਾਫੀ ਹੋਣੇ, ਦਸ ਪੰਦਰਾਂ ਪੇਸ਼ੈਂਟ ਤੇ ਅੰਦਰ ਐਡਮਿਟ ਹੁੰਦੇ ਹੀ ਹਰ ਟਾਈਮ। ਤੇ ਬਾਕੀ ਸਟਾਫ ਨੇ ਪੂਰੀ ਮਿਹਨਤ ਕਰਕੇ ਸਾਰੇ ਪੇਸ਼ੈਂਟਸ ਨੂੰ ਬਾਹਰ ਨਿਕਾਲਿਆ ਤੇ ਜੋ ਵੀ ਉਹਨਾਂ ਕੋਲ ਵੱਧ ਤੋਂ ਵੱਧ ਹੋ ਸਕਿਆ ਉਹਨਾਂ ਨੇ ਕੀਤਾ। ਉਹ ਫਿਲਹਾਲ ਬਾਹਰ ਹੀ ਨੇ ਪੇਸ਼ੈਂਟ ਸਾਰੇ, ਉੱਧਰ ਦੂਸਰੇ ਡਿਪਾਰਟਮੈਂਟ 'ਚ ਸ਼ਿਫਟ ਕਰਾਤੇ ਆ। ਉੱਧਰ ਸਾਡਾ ਦੂਸਰਾ ਹਾਲ ਆ, ਉੱਧਰ ਸ਼ਿਫਟ ਕਰਾਤੇ ਪੇਸ਼ੈਂਟ ਸਾਰੇ। ਹਾਂ, ਬਾਕੀ ਹੋਰ ਅੱਧੇ ਪੌਣੇ ਘੰਟੇ 'ਚ ਸਾਰਾ ਬਿਜਲੀ ਦਾ ਕੰਮ ਠੀਕ ਕਰਵਾ ਕੇ ਤੇ ਫਿਰ ਦੁਬਾਰਾ ਤੋਂ ਹਸਪੀਟਲ ਰਨਿੰਗ 'ਚ ਆ ਜਾਏਗਾ।
ਨੁਕਸਾਨ ਕਿੰਨਾ ਕੁ?
ਨੁਕਸਾਨ ਕੋਈ ਨਹੀਂ, ਕਮਰੇ ਦਾ ਹੀ ਨੁਕਸਾਨ ਹੈਗਾ ਜਿਹੜਾ ਕੋਈ ਥੋੜ੍ਹਾ ਬਹੁਤ ਹੋਏਗਾ। ਬਾਕੀ ਕਿਰਪਾ ਬਾਬਾ ਲਾਲ ਜੀ ਦੀ, ਬਚਾਅ ਵਾ ਪੂਰਾ।